ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਗੁਰੂ ਖਾਲਸਾ ਜੀ, ਕੁਝ ਜ਼ਰੂਰੀ ਬੇਨਤੀਆਂ ਹਨ। ਜਿਸ ਤਰ੍ਹਾਂ ਕਿ ਆਪ ਵਿਸ਼ਵ ਭਰ ਦੇ ਗੁਰਸਿੱਖਾਂ, ਸਮੂਹ ਸਾਧ ਸੰਗਤ ਨੂੰ ਪਤਾ ਹੈ ਕਿ ਕਈਆਂ ਦਿਨਾਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ, ਉਹਨਾਂ ਦੇ ਵਿਧੀ ਵਿਧਾਨ ਉੱਤੇ ਕਾਫੀ ਚਰਚਾ ਚੱਲ ਰਹੀ ਸੀ, ਤੇ ਕੱਲ ਅਨੰਦਪੁਰ ਸਾਹਿਬ ਕੇਸਗੜ੍ਹ ਇੱਕ ਬੜਾ ਬੜਾ ਭਾਰੀ ਇਕੱਠ ਬੁਲਾਇਆ ਗਿਆ ਸੀ, ਜਿਹਦੀ ਅਗਵਾਈ ਪਹਿਲੋਂ ਅਸੀਂ ਜੋ ਦੇਖਦੇ ਰਹੇ ਕਿ ਬਾਬਾ ਬਲਵੀਰ ਸਿੰਘ, ਬਾਬਾ ਮੇਜਰ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ ਜਾਂ ਹੋਰ ਸੰਪਰਦਾਵਾਂ ਦੇ ਮੁਖੀ ਨੇ ਸਭ ਤੋਂ ਪਹਿਲੋਂ ਇਹ ਮੁੱਦਾ ਉਠਾਇਆ ਸੀ। ਉਸ ਤੋਂ ਬਾਅਦ ਦਮਦਮੀ ਟਕਸਾਲ ਦੇ ਮੁਖੀ ਮੌਜੂਦਾ ਬਾਬਾ ਹਰਨਾਮ ਸਿੰਘ ਜੀ ਖਾਲਸਾ, ਉਹਨਾਂ ਦੀਆਂ ਵੀ ਵੀਡੀਓ ਚੱਲਣ ਲੱਗ ਗਈਆਂ ਕਿ ਇਹ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਯੁਕਤੀ ਕੀਤੀ ਗਈ ਗੜਗੱਜ ਸਾਹਿਬ ਦੀ, ਤੇ ਦੂਸਰੇ ਜਥੇਦਾਰਾਂ ਨੂੰ ਭਾਈ ਰਘਬੀਰ ਸਿੰਘ ਜਾਂ ਭਾਈ ਸੁਲਤਾਨ ਸਿੰਘ ਜੀ, ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ ਹਟਾਇਆ ਗਿਆ। ਇਹਦੇ ਤੇ ਕੋਈ ਬਹੁਤ ਦਿਨਾਂ ਤੋਂ ਕਾਫੀ ਵਿਵਾਦ ਵਿਵਾਦ ਚੱਲ ਰਿਹਾ ਸੀ। ਕੱਲ ਜਦੋਂ ਉੱਥੇ ਇਕੱਠ ਹੋਇਆ, ਉੱਥੇ ਬਹੁਤ ਜ਼ਿਆਦੀਆਂ ਸੰਪਰਦਾਵਾਂ ਦੇ ਮੁਖੀ ਸੰਤ ਮਹਾਂਪੁਰਸ਼ ਪਹੁੰਚੇ, ਟਕਸਾਲਾਂ ਦੇ, ਜਥੇਬੰਦੀਆਂ, ਸੰਸਥਾਵਾਂ ਦੇ। ਪਰ ਉੱਥੇ ਦੇਖਣ ਵਿੱਚ ਸਾਨੂੰ ਕੀ ਮਿਲਿਆ? ਕਿਉਂ ਜੋ ਸਿੱਖ ਸ੍ਰੀ ਦਰਬਾਰ ਸਾਹਿਬ ਨਾਲ ਜਾਂ ਅਕਾਲ ਤਖਤ ਨਾਲ ਜੁੜੇ ਹੋਏ ਹਨ, ਤੇ ਉਹ ਬੜੀਆਂ ਇੱਥੇ ਬਾਜ ਨਿਗਾਹ ਰੱਖ ਕੇ ਦੇਖ ਰਹੇ ਸਨ ਕਿ ਕੀ ਬਣਦਾ ਹੈ। ਕੱਲ ਜਦੋਂ ਦੇਖਿਆ ਗਿਆ, ਇੱਕ ਵਜੇ ਦਾ ਟਾਈਮ ਸੀ ਜੋ ਉੱਥੇ ਮੀਟਿੰਗ ਹੋਣੀ ਸੀ ਗੁਰਦਰਸ਼ਨ ਪ੍ਰਕਾਸ਼ ਸ੍ਰੀ ਅਨੰਦਪੁਰ ਸਾਹਿਬ, ਉੱਥੇ ਕੋਈ ਵੀ ਨਿਹੰਗ ਸਿੰਘ, ਬਾਬਾ ਬਲਵੀਰ ਸਿੰਘ ਜੀ ਜਾਂ ਜਥੇਦਾਰ ਬਾਬਾ ਮੇਜਰ ਸਿੰਘ ਜੀ ਜਾਂ ਰਾਜਾ ਰਾਜ ਸਿੰਘ ਜੀ ਜਾਂ ਬਾਬਾ ਕੁਲਵਿੰਦਰ ਸਿੰਘ ਜਾਂ ਹੋਰ ਜਥੇਦਾਰ ਬਾਬਾ ਬਿਧੀ ਚੰਦ, ਬਾਬਾ ਅਵਤਾਰ ਸਿੰਘ ਜੀ, ਬਾਬੇ ਬਕਾਲੀਆਂ ਚੋਂ ਬਾਬਾ ਜੋਗਾ ਸਿੰਘ ਜੀ, ਇਹ ਕੋਈ ਜਥੇਦਾਰ ਨਿਹੰਗ ਸਿੰਘ ਜਥੇਬੰਦੀਆਂ ਦੇ ਨਜ਼ਰ ਨਹੀਂ ਆਏ। ਕੇਵਲ ਤੇ ਕੇਵਲ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ ਸਨ। ਹੋਰ ਵੀ ਕੋਈ ਜਥੇਦਾਰ ਮੌਜੂਦ ਹੋਣਗੇ। ਮੈਂ ਜੋ ਖਾਸ ਗੱਲ ਕਹਿਣੀ ਚਾਹੁੰਦਾ ਹਾਂ, ਉਹ ਇਹ ਹੈ ਕਿ ਜਦੋਂ ਸਿੱਖ ਕੌਮ ਉੱਤੇ ਇੱਕ ਅੱਤ ਭੀੜ ਬਣਦੀ ਹੈ ਜਾਂ ਸਾਡੇ ਉੱਤੇ ਸੰਕਟ ਆਉਂਦਾ ਹੈ, ਤੇ ਨਿਹੰਗ ਸਿੰਘਾਂ ਨੂੰ ਰਾਜਨੀਤਿਕ ਜਥੇਬੰਦੀਆਂ ਹਥਿਆਰ ਬਣਾ ਕੇ ਵਰਤਦੀਆਂ ਹਨ, ਚਾਹੇ ਉਹ ਇਲੈਕਸ਼ਨਾਂ ਦੇ ਵਿੱਚ ਵੋਟਾਂ ਹੋਣ ਜਾਂ ਜਿਵੇਂ ਚੌਵੀ ਦੇ ਵਿੱਚ ਆਪਾਂ ਕੀ ਦੇਖਿਆ ਕਿ ਪਟਨਾ ਸਾਹਿਬ ਜੋ ਸਾਡਾ ਤਖਤ ਹੈ ਗੁਰੂ ਖਾਲਸੇ ਪੰਥ ਦਾ, ਉੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਪੁਰਬ ਦਾ ਸਮੇਂ ਕਾਫੀ ਝੰਜਟ ਬਣ ਗਿਆ। ਉੱਥੋਂ ਦੀ ਜੋ ਪ੍ਰਬੰਧਕ ਕਮੇਟੀ ਸੀ ਉਹਦੇ ਵਿੱਚ ਦਫਾੜ ਆਇਆ, ਧੜੇਬੰਦੀ ਸ਼ੁਰੂ ਹੋਈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਵਕਤ ਗਿਆਨੀ ਹਰਪ੍ਰੀਤ ਸਿੰਘ ਜੀ ਸਨ। ਉਹਨਾਂ ਨੇ ਜਥੇਦਾਰ ਬਾਬਾ ਮੇਜਰ ਸਿੰਘ ਜੀ ਨੂੰ ਇਹ ਕਿਹਾ ਕਿ ਤੁਸੀਂ ਉੱਥੇ ਜਾ ਕੇ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਣੀਆਂ ਨੇ ਤੇ ਉੱਥੇ ਜਾ ਕੇ ਤੁਸੀਂ ਉਹ ਜਿਹੜਾ ਗੁਰਪੁਰਬ ਆ, ਅਵਤਾਰ ਪੁਰਬ ਗੁਰੂ ਗੋਬਿੰਦ ਸਿੰਘ ਜੀ ਦਾ ਪੰਜ ਜਨਵਰੀ ਨੂੰ ਚੌਵੀ ਦੀ ਗੱਲ ਆ, ਕਿ ਤੁਸੀਂ ਉੱਥੇ ਪਹੁੰਚ ਕੇ ਤੇ ਉਹ ਸੁੱਖ ਸ਼ਾਂਤੀ ਨਾਲ ਉਹ ਪ੍ਰੋਗਰਾਮ ਨਿਭ ਜਾਵੇ ਤਾਂ ਕਿ ਕੋਈ ਬੁਰੀ ਖਬਰ ਨਾ ਲੋਕਾਂ ਵਿੱਚ ਜਾਵੇ ਕਿ ਗੁਰੂ ਸਾਹਿਬਾਂ ਦੇ ਗੁਰਪੁਰਬ ਉੱਤੇ ਕਿਸੇ ਕਿਸਮ ਦੀ ਕੋਈ ਗੱਲਬਾਤ ਹੋਈ ਆ। ਮੈਂ ਨਿਹੰਗ ਸਿੰਘ ਫੌਜਾਂ ਨੂੰ ਔਰ ਸਮੁੱਚੇ ਗੁਰੂ ਘਰ ਨਾਲ ਪਿਆਰ ਰੱਖਣ ਵਾਲੇ ਲੋਕਾਂ ਨੂੰ, ਕੱਲ੍ਹ ਪਰਸੋਂ ਔਜ਼ਾਰ ਟੀਵੀ ਤੇ ਬਾਬਾ ਬਲਵੀਰ ਸਿੰਘ ਦੀ ਇੰਟਰਵਿਊ ਵੀ ਚੱਲ ਰਹੀ ਸੀ, ਜਿਹਦੇ ਵਿੱਚ ਉਹ ਦੱਸ ਰਹੇ ਸਨ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਉਹਨਾਂ ਨੇ ਦਸ ਮਿਸਲਾਂ ਦਾ ਨਾਮ ਲਿਆ ਜਥੇਦਾਰਾਂ ਦਾ, ਕਿ ਜਿਨ੍ਹਾਂ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਜਥੇਦਾਰੀ ਦੀ ਜ਼ਿੰਮੇਵਾਰੀ ਨਿਭਾਈ ਆ। ਮੈਂ ਹੁਣ ਸਾਰਿਆਂ ਦੇ ਨਾਂ ਲਵਾਂਗਾ ਤੇ ਉਹ ਵੀਡੀਓ ਲੰਮੀ ਹੋ ਜਾਏਗੀ। ਉਹਨਾਂ ਦੀ ਔਜ਼ਾਰ ਟੀਵੀ ਤੇ ਚੱਲ ਰਹੀ ਇੰਟਰਵਿਊ ਉਹ ਸੁਣ ਲੈਣਾ। ਅੱਜ ਸਿੱਖ ਕੌਮ ਵਿੱਚ ਐਉਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਨਿਹੰਗ ਸਿੰਘਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਤੇ ਨਿਹੰਗ ਸਿੰਘ ਫੌਜਾਂ ਨੇ ਜੋ ਗੁਰੂ ਕੀਆਂ ਜਿੰਨੇ ਵੀ ਜਥੇਦਾਰ ਨੇ ਜਾਂ ਦਲ ਪੰਥ ਨੇ, ਉਹਨਾਂ ਨੂੰ ਵੀ ਇਹਦੇ ਤੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਆ ਕਿ ਇਹ ਕੀ ਹੋ ਰਿਹਾ ਹੈ, ਇਹ ਰਾਜਨੀਤਿਕ ਲੋਕ ਸਾਨੂੰ ਕਿਵੇਂ ਵਰਤਦੇ ਨੇ, ਲੋੜ ਪੈਣ ਤੇ ਸਾਡੀ ਵਰਤੋਂ ਕਰ ਲੈਂਦੇ ਨੇ ਤੇ ਫਿਰ ਸਾਨੂੰ ਬੰਨੇ ਧੱਕ ਦਿੰਦੇ ਨੇ। ਤੇ ਮੈਨੂੰ ਇਹ ਬੜਾ ਬੁਰਾ ਲੱਗਾ ਕਿ ਜਿਨ੍ਹਾਂ ਨੇ ਸਭ ਤੋਂ ਪਹਿਲੋਂ ਇਸ ਮੁਹਿੰਮ ਨੂੰ ਚੱਕਿਆ, ਇਹਦੀ ਆਵਾਜ਼ ਬੁਲੰਦ ਕੀਤੀ, ਉਹ ਜਥੇਦਾਰ ਸਟੇਜ ਤੇ ਨਜ਼ਰ ਕਿਉਂ ਨਹੀਂ ਆਏ। ਦੂਜੀ ਮੈਂ ਇੱਕ ਬੇਨਤੀ ਇਹ ਵੀ ਕਰਾਂ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹਜ਼ੂਰ ਸਾਹਿਬ ਦੀ ਧਰਤੀ ਤੋਂ ਪੰਜਾਬ ਨੂੰ ਤੋਰਿਆ ਜ਼ੁਲਮ ਦੇ ਖਾਤਮੇ ਲਈ, ਤਾਂ ਸਤਿਗੁਰੂ ਜੀ ਨੇ ਜਦੋਂ ਬੰਦਾ ਸਿੰਘ ਨੇ ਉਹਨਾਂ ਨੂੰ ਕਿਹਾ ਕਿ ਮੇਰਾ ਨਾਮ ਬੰਦਾ ਸਿੰਘ ਹੈ, ਤੇ ਸਤਿਗੁਰਾਂ ਨੇ ਕਿਹਾ ਕਿ ਤੇਰਾ ਨਾਮ ਬੰਦਾ ਨਹੀਂ, ਤੇਰਾ ਨਾਮ ਬੁਲੰਦਾ ਹੈ। ਅੱਜ ਤੋਂ ਬਾਅਦ ਤੂੰ ਬੁਲੰਦਾ ਭਾਵ ਜਥੇਦਾਰ ਹੋਵੇਂਗਾ, ਅਗਵਾਈ ਕਰਨ ਵਾਲਾ। ਤੇ ਨਿਹੰਗ ਸਿੰਘਾਂ ਨੂੰ ਆਪਣੀ ਜੀਵਨੀ ਤੇ ਪੂਰੀ ਝਾਤ ਮਾਰਨੀ ਚਾਹੀਦੀ ਆ। ਕਿਸੇ ਦੇ ਪਿਛਲੱਗੂ ਬਣ ਕੇ ਨਹੀਂ ਰਹਿਣਾ ਚਾਹੀਦਾ, ਕਿਉਂ ਅੱਜ ਦਾ ਯੁੱਗ ਜੇ ਤੁਸੀਂ ਕੇਵਲ